ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਮੈਂ ਕੰਮ ਕਾਜ ਨਿਬੇੜ ਕੇ, ਨਹਾ ਕੇ ਤੇ ਫਿਰ ਰੋਟੀ ਖਾਣ ਲੱਗੀ ਸੀ। ਮੇਰੀ ਜਿਵੇਂ ਆਦਤ ਹੀ ਪੱਕ ਗਈ ਹੈ ਵੀ ਸਾਰਾ ਕੰਮ ਕਰਕੇ, ਨਹਾ ਕੇ, ਹੈ ਨਾ, ਫੇਰ ਹੀ ਰੋਟੀ ਖਾਣੀ ਹੁੰਦੀ ਹੈ, ਹੈ ਨਾ। ਮੈਨੂੰ ਬਹੁਤ ਸਾਰੇ ਟੋਕਦੇ ਆ ਵੀ ਤੂੰ ਪਹਿਲਾਂ ਕਰ ਲਿਆ ਕਰ, ਹੈ ਨਾ। ਕਈ ਵਾਰੀ ਆਪਣੇ ਹੁਣ ਕੰਮ ਧੰਦਿਆਂ 'ਚ 12 ਵੱਜ ਜਾਂਦੇ ਆ, ਕਈ ਵਾਰੀ ਜ਼ਿਆਦਾ ਟਾਈਮ ਵੀ ਹੋ ਜਾਂਦਾ ਹੈਗਾ। ਬਸ ਉਵੇਂ ਨਾ ਇੱਕ ਆਦਤ ਜਿਹੀ ਬਣ ਗਈ ਹੈਗੀ ਹੈ। ਅਤੇ ਇੱਥੇ ਮੈਂ ਹਜੇ ਰੋਟੀ ਖਾਣ ਹੀ ਲੱਗੀ ਸੀਗੀ ਵੀ ਮੈਨੂੰ ਨਾ ਫੋਨ ਆ ਗਿਆ। ਫੋਨ ਕਿਹਦਾ ਆਇਆ ਵੀ ਮੇਰੇ ਨਾ ਸਟੂਡੈਂਟ ਸੀਗੀ, ਜਦੋਂ ਮੈਂ ਕਾਲਜ ਟੀਚ ਕਰਾਉਂਦੀ ਸੀ ਨਾ, ਜਿਵੇਂ ਕੁੜੀਆਂ ਬਰਾਬਰ ਦੀਆਂ ਹੀ ਹੁੰਦੀਆਂ, ਹੈ ਨਾ, ਚਲੋ ਫਰੈਂਡ ਬਣ ਜਾਂਦੀਆਂ। ਹੁਣ ਉਹ ਕੁੜੀਆਂ ਵਿਆਹੀਆਂ ਵੁਈਆਂ ਗਈਆਂ ਅਤੇ ਕਈ ਕੁੜੀਆਂ ਨਾ ਮੇਰੇ ਕੰਟੈਕਟ 'ਚ ਹੈ ਹਜੇ ਵੀ, ਅਤੇ ਮੈਨੂੰ ਆਪਣੀ ਲਾਈਫ ਦੀ ਸਾਰੀ ਸਿਚੁਏਸ਼ਨ ਦੱਸ ਦਿੰਦੀਆਂ। ਕਈ ਵਾਰੀ ਕਿਸੇ ਨੂੰ ਮੋਟੀਵੇਟ ਵੀ ਕਰਨਾ ਪੈਂਦਾ ਹੈ ਨਾ, ਸਟੱਡੀ ਰਿਲੇਟਡ ਵੀ ਕੋਈ ਦੱਸਣਾ ਪੈਂਦੀ ਹੈ ਗੱਲਬਾਤ, ਹੈ ਨਾ। ਅਤੇ ਇੱਕ ਨਾ ਮੇਰੀ ਰਿਸ਼ਤੇਦਾਰੀ 'ਚ ਵਿਆਹੀ ਹੋਈ ਆ ਕੁੜੀ, ਕੁੜੀ ਦੀ ਮੈਰਿਜ ਮਤਲਬ ਜਿੱਥੇ ਮੇਰੀ ਕੋਈ ਰਿਸ਼ਤੇਦਾਰੀ ਆ, ਹੈ ਨਾ, ਉੱਥੇ ਉਹ ਕੁੜੀ ਦੀ ਮੈਰਿਜ ਹੋਈ ਵੀ ਹੈ ਅਤੇ ਉਹ ਵੀ ਕਾਫੀ ਅਟੈਚਡ ਆ ਕੁੜੀ ਮੇਰੇ ਨਾਲ, ਅਤੇ 7-8 ਸਾਲ ਹੋ ਗਏ ਉਹਦੀ ਮੈਰਿਜ ਹੋਈ ਨੂੰ। ਅਤੇ ਉਹ ਇੰਨੀ ਜ਼ਿਆਦਾ ਵਿਚਾਰੀ ਦੁਖੀ ਆ ਨਾ ਵੀ ਆਪਣੀ ਫੈਮਿਲੀ ਤੋਂ। ਉਹਦੇ ਹਸਬੈਂਡ ਨਸ਼ਾ ਕਰਦੇ ਆ ਅਸਲ 'ਚ, ਅਤੇ ਉਹ ਚਿੱਟਾ ਵਗੈਰਾ ਵੀ ਖਾਂਦੇ ਹੈਗੇ ਆ। ਪਹਿਲਾਂ ਵਧੀਆ ਸੀ, ਕੁਛ ਪਤਾ ਹੀ ਨਹੀਂ ਚੱਲਿਆ ਉਹਨੂੰ ਥੋੜ੍ਹਾ ਟਾਈਮ, ਸਾਲ ਤਾਂ ਉਹਨੂੰ ਬਿਲਕੁਲ ਹੀ ਪਤਾ ਨਹੀਂ ਲੱਗਾ। ਫਿਰ ਹੌਲੀ ਹੌਲੀ ਜਿਵੇਂ ਮਤਲਬ ਸ਼ੋਅ ਹੋਇਆ ਵੀ ਉਹ ਟੀਕੇ ਵੀ ਲਾਉਂਦਾ ਹੈ ਨਾ, ਨਸ਼ੇ ਕਰਦਾ ਹੈਗਾ, ਤਾਂ ਉਹ ਬਹੁਤ ਦੁਖੀ ਹੋਈ ਇਸ ਚੀਜ਼ ਨੂੰ ਲੈ ਕੇ। ਅਤੇ ਬਹੁਤਾ ਟਾਈਮ ਤਾਂ ਉਹਨੇ ਆਪਦੇ ਪੇਕਿਆਂ ਨੂੰ ਇਹ ਗੱਲ ਦੱਸੀ ਹੋਈ ਨਹੀਂ, ਹੈ ਨਾ, ਆਪਦੇ ਭੈਣ ਭਰਾਵਾਂ ਨੂੰ, ਆਪਦੇ ਪੇਰੈਂਟਸ ਨੂੰ, ਹੈ ਨਾ। ਪਹਿਲਾਂ ਤਾਂ ਉਹਦੇ ਬੱਚਾ ਮਸਾਂ ਹੋਇਆ, 3-4 ਸਾਲ ਬਾਅਦ ਗੁੜੀਆ ਹੋਈ ਉਹਦੇ, ਹੈ ਨਾ। ਅਤੇ ਚਲੋ ਫਿਰ ਠੀਕ ਸੀ, ਉਹਨੂੰ ਲੱਗਿਆ ਵੀ ਚਲੋ ਇਸ ਪਾਸੇ ਵੱਲ ਮੇਰਾ ਮਨ ਲੱਗ ਜੂਗਾ, ਹੈ ਨਾ। ਅਤੇ ਹੌਲੀ ਹੌਲੀ ਜਦੋਂ ਕੰਡੀਸ਼ਨ ਜ਼ਿਆਦਾ ਹੀ ਵੱਧ ਗਈ ਹੈਗੀ ਵੀ ਸਾਹਮਣੇ ਆ ਗਈ ਉਹ ਚੀਜ਼, ਹੈ ਨਾ, ਫਿਰ ਉਹਨੂੰ ਵੀ ਲੱਗਿਆ ਵੀ ਚਲੋ ਹੈ ਨਾ ਹੁਣ ਤਾਂ ਕਿਸੇ ਨਾਲ ਸ਼ੇਅਰ ਕਰਨੀ ਪਊਗੀ। ਫਿਰ ਉਹ ਮੇਰੇ ਨਾਲ ਸ਼ੇਅਰ ਕਰਨ ਲੱਗ ਪਈ, ਚਲੋ ਆਪਦਾ ਦੁੱਖ ਸੁੱਖ ਦੱਸਣ ਲੱਗ ਪਈ। ਅਤੇ ਇਸ ਤੋਂ ਬਾਅਦ ਉਹਦੀ ਹਾਲਤ ਇੱਦੋਂ ਜ਼ਿਆਦਾ ਮਾੜੀ ਕਦੋਂ ਹੋਈ ਵੀ ਜਦੋਂ ਪੈਸਾ ਧੇਲਾ ਦੇਣੋਂ ਹੀ ਹਟ ਗਿਆ। ਅਤੇ ਕਹਿੰਦੀ ਹੁਣ ਤਾਂ ਉਹ ਅੱਤ ਹੀ ਹੋ ਜਾਂਦੀ ਹੈਗੀ ਹੈ ਵੀ ਗਾਲੀ ਗਲੋਚ 'ਤੇ ਵੀ ਕੰਮ ਆ ਜਾਂਦਾ, ਉਹਦੇ ਪੇਕਿਆਂ ਨੂੰ ਵੀ ਗਾਲੀ ਦੇ ਦਿੰਦਾ ਹੈਗਾ। ਇੱਥੋਂ ਤੱਕ ਵੀ ਚਲੋ ਗਾਲੀ ਗਲੋਚ ਵੀ ਸਹਿ ਲੈਂਦਾ ਕਈ ਵਾਰੀ ਬੰਦਾ, ਹੈ ਨਾ। ਹੁਣ ਤਾਂ ਉਹ ਕਹਿੰਦੀ ਸੀ ਵੀ ਨਸ਼ੇ ਦੇ ਵਿੱਚ ਇੰਨਾ ਧੁੱਤ ਹੋਇਆ, ਮੈਨੂੰ ਕਹੂਗਾ ਵੀ ਘਰੋਂ ਨਿਕਲ ਜਾ, ਇਹ ਤੇਰਾ ਘਰ ਨਹੀਂ ਹੈਗਾ, ਹੈ ਨਾ। ਬੱਚਾ ਲੈ ਕੇ ਉਹ ਕਿੱਥੇ ਜਾਵੇ? ਜੇ ਉਹ ਪੇਕਿਆਂ 'ਚ ਜਾਂਦੀ ਹੈ ਤਾਂ ਉੱਥੇ ਵੀ ਮਤਲਬ ਜਦੋਂ ਵਿਆਹ ਹੋ ਜਾਂਦਾ, ਬੱਚੇ ਹੋ ਜਾਂਦੇ, ਤਾਂ ਪੇਕੇ ਜਾਣਾ ਵੀ ਬਹੁਤ ਅਸੰਭਵ ਹੁੰਦਾ ਲੇਡੀਜ਼ ਲਈ, ਹੈ ਨਾ। ਅਤੇ ਇਹ ਉਹਦੀ ਕੰਡੀਸ਼ਨ ਹੋਈ ਪਈ ਹੈ ਵੀ ਨਾ ਉੱਧਰ ਜੋਗਾ ਬੰਦਾ, ਨਾ ਉੱਧਰ ਜੋਗਾ, ਹੈ ਨਾ। ਅਤੇ ਉਹਨੂੰ ਕਹਿੰਦੀ ਹੁਣ ਮੈਨੂੰ ਮਾਰ ਕੁਟਾਈ ਵੀ ਕਰਦਾ, ਹੱਥ ਵੀ ਮੇਰੇ 'ਤੇ ਚਲਾ ਜਾਂਦਾ ਹੈਗਾ। ਅਤੇ ਫਿਰ ਉਹ ਸੈਲਫ ਡਿਫੈਂਸ ਵਾਸਤੇ ਉਹ ਖੁਦ ਵੀ ਤਾਂ ਕਦੇ ਹੱਥ ਉਠਾਊਗੀ, ਅਤੇ ਫਿਰ ਲੋਕ ਸਮਾਜ ਕਹਿ ਦਿੰਦਾ ਵੀ ਔਰਤ ਆ ਜਿਹੜੀ ਬੰਦੇ 'ਤੇ ਹੱਥ ਉਠਾਉਂਦੀ ਆ, ਹੈ ਨਾ, ਉਹਨੂੰ ਗਲਤ ਕਹਿ ਦਿੱਤਾ ਜਾਂਦਾ ਹੈਗਾ।
ਅਤੇ ਉਹ ਇੰਨੀ ਜ਼ਿਆਦਾ ਮਤਲਬ ਮੈਂਟਲੀ ਅਪਸੈਟ ਹੋ ਚੁੱਕੀ ਸੀਗੀ ਅਤੇ ਮੇਰੇ ਨੂੰ ਉਹ ਪੁੱਛ ਰਹੀ ਸੀ ਵੀ ਕਿੰਨਾ ਟਾਈਮ ਉਹ ਮੇਰੇ ਨਾਲ ਫੋਨ 'ਤੇ ਗੱਲ ਕਰਦੀ ਰਹੀ ਵੀ ਮੈਂ ਆਪਦੇ ਪੇਰੈਂਟਸ ਨੂੰ ਦੱਸਾਂ ਜਾਂ ਨਾ ਦੱਸਾਂ। ਪਰ ਇੱਕਦਮ ਤਾਂ ਮੈਂ ਵੀ ਸ਼ੌਕਡ ਹੋ ਗਈ ਉਹਦੀ ਗੱਲ ਸੁਣ ਕੇ। ਉਹ ਕਹਿੰਦੀ ਵੀ ਮੇਰੇ ਭਰਾ ਮਤਲਬ ਥੋੜ੍ਹੇ ਸਟਰੋਂਗ ਟਾਈਪ ਹੈ ਨਾ, ਵੀ ਉਹ ਕੁੱਟ ਜਾਣਗੇ, ਬਰਦਾਸ਼ਤ ਨਹੀਂ ਕਰਦੇ ਹੈ ਨਾ, ਜਿਵੇਂ ਫਿਰ ਉਹ ਇਹਨੂੰ ਕੁੱਟਣਗੇ, ਗੱਲ ਹੋਰ ਵਧੂਗੀ। ਕਹਿੰਦੀ ਵੀ ਮੈਨੂੰ ਦੱਸਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ? ਅਤੇ ਮੈਂ ਉਹਨੂੰ ਕਿਹਾ ਵੀ ਚਲੋ ਥੋੜ੍ਹਾ ਜਿਹਾ ਤੂੰ ਵੀ ਰਿਲੈਕਸ ਹੋ ਅਤੇ ਮੈਂ ਤੈਨੂੰ ਸੋਚ ਕੇ ਦੱਸੂਗੀ। ਮੈਨੂੰ ਖੁਦ ਨਹੀਂ ਪਤਾ ਲੱਗ ਰਿਹਾ ਸੀ ਅਤੇ ਹੁਣ ਇਹ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰ ਰਹੀ ਹਾਂ। ਤੁਸੀਂ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੀਦੀ ਹੈਗੀ ਆਪਦੇ ਪੇਰੈਂਟਸ ਨੂੰ ਕਿ ਨਹੀਂ ਦੱਸਣੀ ਚਾਹੀਦੀ ਉਹਦੀ ਸਿਚੁਏਸ਼ਨ ਬਾਰੇ, ਹੈ ਨਾ। ਅਤੇ ਮੈਨੂੰ ਕੁੱਲ ਮਿਲਾ ਕੇ ਜਿੰਨਾ ਚਿਰ ਮੈਂ ਸੋਚੀ ਗਈ, ਮੈਨੂੰ ਲੱਗਦਾ ਵੀ ਉਹਨੂੰ ਦੱਸ ਦੇਣੀ ਚਾਹੀਦੀ ਆਪਦੇ, ਹੈ ਨਾ, ਮਾਂ ਨੂੰ, ਆਪਦੀਆਂ ਭਰਜਾਈਆਂ ਨੂੰ। ਪਹਿਲਾਂ ਉਹਨਾਂ ਨੂੰ ਦੱਸੇ, ਉਹਨਾਂ ਨਾਲ ਸ਼ੇਅਰ ਕਰੇ, ਫਿਰ ਆਪਦੇ ਪੇਰੈਂਟਸ ਨੂੰ ਦੱਸਣੀ ਵੀ ਜ਼ਰੂਰੀ ਬਣਦੀ ਹੈਗੀ ਆ ਵੀ ਚਲੋ ਕਿਸੇ ਹੱਦ ਤੱਕ ਤਾਂ ਉਹਦੀ ਹੈਲਪ ਕਰਨਗੇ, ਹੈ ਨਾ, ਜਾਂ ਉਹਨੂੰ ਸਮਝਾ ਕੇ ਆਉਣਗੇ, ਹੈ ਨਾ। ਅਤੇ ਇਹ ਨਸ਼ਿਆਂ ਨੇ ਕਿੰਨੇ ਹੀ ਘਰ ਬਰਬਾਦ ਕਰਤੇ ਹੈਗੇ ਆ, ਹੈ ਨਾ, ਵੀ ਇਹ ਬੱਚਿਆਂ ਦੇ ਵੀ ਕਈ ਵਾਰੀ ਨਹੀਂ ਬਣਦੇ, ਆਪਦੀ ਘਰ ਵਾਲੀ ਦੇ ਤਾਂ ਬਣਨੇ ਕੀ ਆ ਨਸ਼ੇ ਕਰਨ ਵਾਲੇ ਇਨਸਾਨ, ਹੈ ਨਾ। ਬੱਚਿਆਂ ਨੂੰ ਵੀ ਗਾਲੀ ਗਲੋਚ ਦੇ ਜਾਂਦੇ ਹੈਗੇ ਆ, ਕੁੱਟ ਜਾਂਦੇ ਹੈਗੇ ਆ, ਹੈ ਨਾ, ਧੱਕੇ ਧੁੱਕੇ ਮਾਰ ਜਾਂਦਾ ਹੈਗਾ ਵੀ ਘਰ ਛੱਡ ਦਿਓ, ਇਹ ਕਹਿ ਦੇਣਾ, ਹੈ ਨਾ, ਕਿਸੇ ਔਰਤ ਨੂੰ ਵੀ। ਔਰਤ ਵੀ ਤਾਂ ਘਰ ਕਿੰਨੇ ਮਤਲਬ ਸੁਪਨਿਆਂ ਦੇ ਨਾਲ ਬਣਾਉਂਦੀ ਆ, ਸਜਾਉਂਦੀ ਹੈ।
ਇਸ ਤੋਂ ਬਾਅਦ ਨਾ ਮੈਂ
ਕੰਮ ਤਾਂ ਕਰੀ ਗਈ, ਪਰ ਮੇਰਾ ਕੰਮ ਵਿੱਚ ਬਿਲਕੁਲ ਹੀ ਮਨ ਨਹੀਂ ਲੱਗਾ ਹੈਗਾ। ਮੈਂ ਉਹਦੇ ਬਾਰੇ ਸੋਚਦੀ ਰਹੀ, ਕਿਉਂਕਿ ਜਦੋਂ ਉਹ ਪੜ੍ਹਦੀ ਹੁੰਦੀ ਸੀ ਨਾ, ਉਹ ਜਿਹੜੇ ਅਸੀਂ ਕਾਲਜ 'ਚ ਪੜ੍ਹਾਉਂਦੇ ਸੀ, ਉਹ ਥੋੜ੍ਹੀ ਦੂਰ ਨਾਲ ਦੇ ਪਿੰਡ ਤੋਂ ਆਉਂਦੀ ਸੀਗੀ ਅਤੇ ਉਹ ਕੁੜੀ ਨਾ ਉਸ ਟਾਈਮ ਦੇ ਵਿੱਚ, 10 ਸਾਲ ਪੁਰਾਣੀ ਗੱਲ ਹੈ, ਉਹ ਬਾਈਕ 'ਤੇ ਆਉਂਦੀ ਸੀ ਅਤੇ ਉਹ ਇੰਨੀ ਸੋਹਣੀ ਆਵਾਜ਼ ਵਿੱਚ ਗਾਉਂਦੀ ਸੀ ਨਾ, ਉਹਦੀ ਆਵਾਜ਼ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਉਹ ਸਿੰਗਰ ਹੀ ਬਣੂਗੀ, ਇੱਕ ਪ੍ਰੋਫੈਸ਼ਨਲ ਜਿਹੀ ਸਿੰਗਰ ਜਿਵੇਂ ਹੁੰਦੀ ਆ, ਹੈ ਨਾ। ਉਹ ਬਹੁਤ ਅੱਛਾ ਮਤਲਬ ਗਾਉਂਦੀ ਸੀਗੀ, ਪ੍ਰੋਫੈਸ਼ਨਲ ਫੋਕ ਗਾਉਂਦੀ ਸੀ, ਹੈ ਨਾ। ਅਤੇ ਲੱਗਦਾ ਸੀ ਵੀ ਜੇ ਥੋੜ੍ਹੀ ਜਿਹੀ ਇਹਦੀ ਕੋਈ ਹੈਲਪ ਕਰ ਦੇਵੇ, ਇਹਨੂੰ ਕੋਈ ਐਪਰੀਸ਼ੀਏਟ ਕਰ ਦੇਵੇ, ਹੈ ਨਾ, ਅਤੇ ਵੀ ਇਹ ਸਕਸੈਸ ਹੋ ਸਕਦੀ ਆਪਦੀ ਲਾਈਫ ਦੇ ਵਿੱਚ। ਅਤੇ ਉਹ ਮਤਲਬ ਇੱਕ ਮੁੰਡਿਆਂ ਵਾਲੀ ਸਟਰੈਂਥ ਸੀ ਉਹਦੇ ਵਿੱਚ। ਉਹ ਬਾਈਕ ਵੀ ਚਲਾਉਂਦੀ ਸੀ ਅਤੇ ਇੰਨੀ ਫਾਸਟ ਚਲਾਉਂਦੀ ਸੀ, ਘਰ ਦੇ ਛੋਟੇ ਮੋਟੇ ਕੰਮ ਉਹ ਖੁਦ ਕਰਦੀ ਸੀਗੀ, ਹੈ ਨਾ। ਅਤੇ ਲੱਗਦਾ ਨਹੀਂ ਸੀ ਵੀ ਉਹ ਉਸ ਸਮੇਂ ਦੀ ਸਿਚੁਏਸ਼ਨ ਦੇਖ ਕੇ ਵੀ ਉਹਦੇ 'ਤੇ ਆਹ ਹਾਲਾਤ ਵੀ ਬਣਨਗੇ, ਹੈ ਨਾ। ਕਿੱਥੇ ਤਾਂ ਉਹਦੇ ਹਸਬੈਂਡ ਨੂੰ ਸਪੋਰਟਿਵ ਹੋਣਾ ਚਾਹੀਦਾ ਸੀਗਾ ਵੀ ਉਹਦੇ ਵਿੱਚ ਇੱਕ ਗੋਡ ਨੇ ਉਹਨੂੰ ਇੱਕ ਟੈਲੈਂਟ ਦਿੱਤਾ ਹੈਗਾ, ਉਹਨੂੰ ਇੱਕ ਗਿਫਟ ਦਿੱਤਾ ਹੈ ਨਾ, ਉਹਦੀ ਆਵਾਜ਼ ਇੰਨੀ ਸੋਹਣੀ ਹੈਗੀ, ਬਿਨਾਂ ਰਿਆਜ਼ ਕੀਤੇ ਹੀ ਉਹਦੀ ਮਤਲਬ ਇੰਨੀ ਸੋਹਣੀ ਵੋਇਸ ਹੈ, ਇੰਨਾ ਸੋਹਣਾ ਗਾ ਸਕਦੀ ਹੈ, ਕੋਨਫੀਡੈਂਸ ਵੀ ਬਹੁਤ ਜ਼ਿਆਦਾ ਸੀ ਉਹਦੇ ਵਿੱਚ, ਹੈ ਨਾ। ਅਤੇ ਕਿੱਥੇ ਉਹਦੀ ਵੀ ਜਿਹੜੀ ਉਹਦੀ ਸਿੰਪਲ ਹੋਬੀ ਆ, ਹੈ ਨਾ, ਵੀ ਜਿਵੇਂ ਆਪਣਾ ਕੋਈ ਹੁੰਦੀ ਹੈਗੀ ਚਾਅ ਹੁੰਦੇ ਹੈਗੇ ਜਿਵੇਂ ਕਹਿ ਲਓ, ਹੈ ਨਾ, ਉਹ ਵੀ ਖਤਮ ਹੁੰਦੇ ਜਾ ਰਹੇ ਆ। ਜੇ ਉਹ ਜੀ ਰਹੀ ਆ ਤਾਂ ਉਹ ਆਪਦੀ ਕੁੜੀ ਲਈ ਜੀ ਰਹੀ ਆ, ਆਪਦੀ ਬੱਚੇ ਲਈ ਜੀ ਰਹੀ ਹੈਗੀ ਆ। ਉਹਨੂੰ ਇਹ ਲੱਗ ਰਿਹਾ ਵੀ ਮੈਂ ਉਹਦੀ ਅੱਛੀ ਪਰਵਰਿਸ਼ ਕਰਾਂ। ਉਹਦੀ ਪਰਵਰਿਸ਼ ਦੇ ਲਈ ਉਹ ਹੈ ਨਾ ਥਾਂ ਥਾਂ 'ਤੇ, ਕਿਤੇ ਉਹ ਕੋਈ ਜੋਬ ਕਰਦੀ ਹੈ, ਕਿਤੇ ਵਿਚਾਰੀ ਕੋਈ ਜੋਬ ਕਰਦੀ ਹੈਗੀ ਆ, ਹੈ ਨਾ। ਅਤੇ ਉਹ ਬਹੁਤ ਸੋਹਣੀ ਸਟਿਚਿੰਗ ਵੀ ਕਰਨ ਲੱਗ ਗਈ ਸੀ, ਕੱਪੜੇ ਸੀਣ ਲੱਗ ਗਈ ਸੀਗੀ, ਹੈ ਨਾ। ਅਤੇ ਕਹਿੰਦੀ ਜਦੋਂ ਫਿਰ ਕੋਈ ਕੱਪੜੇ ਸਿਲਾਈ ਵਾਲੇ ਪੈਸੇ ਦੇ ਕੇ ਜਾਂਦੇ ਸੀ, ਹੈ ਨਾ, ਕੱਪੜੇ ਸੀਤੇ ਹੁੰਦੇ ਸੀ ਜਿਹਦੇ, ਅਤੇ ਉਹ ਪੈਸੇ ਵੀ ਮੇਰੇ ਤੋਂ ਖੋਹ ਕੇ ਲੈ ਜਾਂਦਾ ਸੀ। ਅਤੇ ਕਹਿੰਦੀ ਜੇ ਮੇਰੇ ਪਾਪਾ ਆਉਂਦੇ ਸੀਗੇ ਕਦੀ ਕਦਾਈ, ਉਹ ਦੇ ਜਾਂਦੇ ਸੀ ਅਤੇ ਪੂਰਾ ਧਿਆਨ ਰੱਖਦਾ, ਹੈ ਨਾ, ਵੀ ਕਿੰਨੇ ਪੈਸੇ ਦੇ ਗਏ ਹੈਗੇ ਆ, ਅਤੇ ਉਹ ਵੀ ਖੋਹ ਕੇ ਲੈ ਜਾਂਦਾ ਹੈਗਾ, ਹੈ ਨਾ। ਇਹੋ ਜਿਹੇ ਇਨਸਾਨ ਦੇ ਨਾਲ ਰਹਿਣਾ ਕਿੰਨਾ ਮੁਸ਼ਕਿਲ ਹੁੰਦਾ, ਹੈ ਨਾ, ਵੀ ਆਪਾਂ ਨੇ ਤਾਂ ਹੋਰ ਹੀ ਦਿਨ ਹਾਂ ਡੇਲੀ ਦੀਆਂ ਮਤਲਬ ਨਵੀਆਂ ਪ੍ਰੋਬਲਮ ਹੁੰਦੀਆਂ ਹਰ ਇੱਕ ਦੀ ਲਾਈਫ 'ਚ, ਅਤੇ ਜੇ ਨਾਲ ਨਾਲ ਇਹੋ ਜਿਹੀਆਂ ਪ੍ਰੋਬਲਮ ਹੋਣ ਹੈ ਨਾ, ਅਤੇ ਜਿਹੜਾ ਬੰਦਾ ਜੀ ਰਿਹਾ, ਬਸ ਮੈਂ ਕਹਿੰਦੀ ਹਾਂ ਉਹਦੇ ਲਈ ਹੈ ਨਾ ਉਹੀ ਜਾਣਦਾ ਉਹ ਕਿਵੇਂ ਜੀ ਰਿਹਾ। ਅਤੇ ਉੱਤੋਂ ਉਹਦੇ ਇਨ-ਲੋਜ਼ ਹੈਗੇ ਆ, ਜਿਵੇਂ ਉਹਦੀ ਸੱਸ ਹੈਗੀ ਆ ਹੈ ਨਾ, ਮਦਰ ਇਨ ਲੋ, ਕਹਿੰਦੀ ਵੀ ਉਹ ਮੈਨੂੰ ਸਪੋਰਟ ਕਰਨ ਦੀ ਬਜਾਏ ਆਪਦੇ ਬੇਟੇ ਨੂੰ ਸਪੋਰਟ ਕਰਦੀ ਹੈਗੀ ਹੈ। ਵੀ ਉਹ ਕਹਿ ਦਿੰਦੀ ਹੈ ਵੀ ਜੇ ਤੇਰੇ ਕੋਲ ਹੈਗੇ ਆ ਪੈਸੇ ਤਾਂ ਦੇ ਦੇ। ਉਹ ਕਹਿੰਦੀ ਵੀ ਮੈਂ ਤਾਂ ਫੀਸਾਂ ਵਾਸਤੇ ਮਸਾਂ ਬੱਚੇ ਦੀਆਂ ਇਕੱਠੀਆਂ ਕਰਦੀ ਹਾਂ ਵੀ ਚਲੋ ਉਹਨੂੰ ਚੰਗੀ ਸਟੱਡੀ ਦੇ ਸਕਾਂ ਹੈ ਨਾ। ਅਤੇ ਬਸ ਇਹ ਹਾਲਾਤ ਹੋਏ ਪਏ ਸੀ ਅਤੇ ਮੈਂ ਉਸੇ ਉਲਝਣ ਦੇ ਵਿੱਚ ਇੰਨਾ ਫਸੀ ਹੋਈ ਸੀਗੀ ਵੀ ਮੈਂ ਉਹਨੂੰ ਹੌਸਲਾ ਦੇਵਾਂ, ਕਿਹੜੇ ਸ਼ਬਦਾਂ ਨਾਲ ਮੈਂ ਉਹਦੇ ਨਾਲ ਗੱਲਬਾਤ ਕਰਾਂ ਹੈ ਨਾ। ਅਤੇ ਸਾਰਾ ਦਿਨ ਮੈਂ ਅੱਜ ਉਹਦੇ ਬਾਰੇ ਸੋਚਦੀ ਰਹੀ ਹੈ ਨਾ। ਕਿ ਤੁਸੀਂ ਸਾਰੇ ਜਣੇ ਮੈਨੂੰ ਦੱਸਿਓ ਵੀ ਉਹਦੇ ਲਈ ਮੈਨੂੰ ਕੀ ਕਰਨਾ ਚਾਹੀਦਾ ਜਾਂ ਮੈਨੂੰ ਉਹਨੂੰ ਕਿਹੋ ਜਿਹੀ ਮੈਨੂੰ ਸਲਾਹ ਦੇਣੀ ਚਾਹੀਦੀ ਆ ਉਹਨੂੰ, ਵੀ ਉਹ ਸਾਰਿਆਂ ਨਾਲ ਸ਼ੇਅਰ ਕਰੇ ਗੱਲ ਨੂੰ ਹੈ ਨਾ, ਵੀ ਤਾਂ ਕਿ ਵੀ ਉਹਦਾ ਥੋੜ੍ਹਾ ਜਿਹਾ ਕੋਈ ਉਹਦੀ ਹੈਲਪ ਹੋ ਸਕੇ, ਉਹਨੂੰ ਕੋਈ ਉਹਦੇ ਪੇਰੈਂਟਸ ਨੂੰ ਇਹ ਗੱਲ ਪਤਾ ਸੀਗੀ ਵੀ ਸਾਡਾ ਮੁੰਡਾ ਨਸ਼ੇ ਕਰਦਾ। ਆਪਣੇ ਸਮਾਜ ਵਿੱਚ ਨਾ ਇੱਕ ਗੱਲ ਹੁੰਦੀ ਹੈ ਵੀ ਜੇ ਬੱਚਾ ਨਸ਼ੇ ਕਰਦਾ, ਛੇਤੀ ਛੇਤੀ ਇਹਨੂੰ ਵਿਆਹ ਦਿਓ, ਵੀ ਬੇਗਾਨੀ ਧੀ ਆ ਕੇ ਸੁਧਾਰੂਗੀ। ਅੱਛਾ, ਤੁਹਾਡੇ ਤੋਂ 24-25 ਸਾਲ ਦੇ ਵਿੱਚ ਤਾਂ ਉਹ ਸੁਧਾਰਿਆ ਨਹੀਂ ਗਿਆ ਹੈ ਨਾ, ਸਮਾਂ ਦੀ ਉਹ ਵਿਗੜਿਆ ਹੀ ਹੈ, ਅਤੇ ਜਿਹੜੀ ਉਹ ਆਊਗੀ ਐਡੀ ਛੇਤੀ ਉਹ ਆ ਕੇ ਸੁਧਾਰੂਗੀ, ਜਿਹਨੂੰ ਤੁਹਾਡੇ ਘਰ ਦੇ ਰੀਤੀ ਰਿਵਾਜ਼ਾਂ ਦਾ ਹੀ ਨਹੀਂ ਪਤਾ। ਅਤੇ ਉਹ ਮੈਨੂੰ ਇਹ ਵੀ ਦੱਸਦੀ ਸੀ ਵੀ ਮੈਡਮ ਹੁਣ ਇਕੱਲੇ ਇੰਜੈਕਸ਼ਨ ਹੀ ਨਹੀਂ ਲਾਉਂਦਾ ਉਹ, ਗੋਲੀਆਂ ਵੀ ਖਾਂਦਾ ਹੈਗਾ ਉਹ। ਆਪਾਂ ਨੂੰ ਤਾਂ ਪਤਾ ਵੀ ਨਹੀਂ ਹੈ ਨਾ ਵੀ ਕਿਹੜੀਆਂ ਕਿਹੜੀਆਂ ਗੋਲੀਆਂ ਹੈਗੀਆਂ, ਕਿਵੇਂ ਕਿਵੇਂ ਕਿੱਥੋਂ ਮਿਲਦੀਆਂ ਹੈਗੀਆਂ। ਅਤੇ ਉਹ ਗੋਲੀਆਂ ਕਹਿੰਦੀ ਜ਼ਿਆਦਾ ਮਾਤਰਾ 'ਚ ਹੀ ਲੈ ਲੈਂਦਾ ਹੈਗਾ ਹੁਣ ਉਹ, ਅਤੇ ਜੇ ਨਹੀਂ ਮਿਲਦੀਆਂ ਹੈਗੀਆਂ ਫਿਰ ਬਸ ਪਤਾ ਹੀ ਹੈ ਵੀ ਸਰੀਰ ਕਿਵੇਂ ਹੋ ਜਾਂਦਾ ਹੈਗਾ ਹੈ ਨਾ ਨਸ਼ੇੜੀਆਂ ਦਾ। ਅਤੇ ਇਸ ਤਰ੍ਹਾਂ ਮੈਂ ਨਾ ਸਾਰਾ ਦਿਨ ਬਹੁਤ ਦੁਖੀ ਰਹੀ ਉਹਦੀਆਂ ਗੱਲਾਂ ਸੁਣ ਕੇ ਹੈ ਨਾ, ਬਾਰ-ਬਾਰ ਦਿਮਾਗ 'ਚ ਮੇਰੇ ਉਹੀ ਘੁੰਮਦੀਆਂ ਰਹੀਆਂ ਹੈ ਨਾ। ਅਤੇ ਮੇਰਾ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਾ। ਕੰਮ ਤਾਂ ਕਰਨੇ ਹੀ ਪਏ, ਚਲੋ ਸਾਰਾ ਦਿਨ ਕਰੀ ਗਈ। ਮੈਨੂੰ ਇਹ ਲੱਗਾ ਵੀ ਉਹ ਕਿਵੇਂ ਵਿਚਾਰੀ ਰਹਿ ਰਹੀ ਹੈ ਨਾ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ, ਜਿੱਥੇ ਕੋਈ ਹੈਲਪ ਵੀ ਨਹੀਂ ਕਰ ਰਿਹਾ ਉਹਦੀ, ਸਮਝ ਵੀ ਨਹੀਂ ਰਿਹਾ, ਹੈਲਪ ਕਰਨੀ ਤਾਂ ਬਹੁਤ ਦੂਰ ਦੀ ਗੱਲ। ਅਤੇ ਲਓ ਜੀ, ਇੱਥੇ ਹੁਣ ਰਾਤ ਹੋ ਚੁੱਕੀ ਹੈ ਅਤੇ ਮੈਂ ਲੱਗੀ ਸੀ ਆਪਣੇ ਬੇਟੇ ਨੂੰ ਹੋਮਵਰਕ ਕਰਾਉਣ, ਅਤੇ ਇੱਥੇ ਕਰਦੇ ਹੈਗੇ ਹਾਂ ਆਪਾਂ video the and. Video ਥੋੜ੍ਹੀ ਜਿਹੀ ਵਧੀਆ ਲੱਗੀ ਹੈ ਨਾ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ, ਅਤੇ ਮਿਲਦੇ ਹਾਂ ਕਿਸੇ ਨੈਕਸਟ ਟਾਈਮ ਨੈਕਸਟ ਨਵੀਂ video ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ।